Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਬਿਆਸ ਦਰਿਆ ਨੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਤਬਾਹੀ ਮਚਾਈ ਹੋਈ ਆ। ਦੱਸਦੀ ਕਿ ਜਿੱਥੇ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਉੱਥੇ ਹੀ ਹੁਣ ਲੋਕਾਂ ਨੂੰ ਆਪਣੇ ਘਰਾਂ ਦਾ ਵੀ ਡਰ ਸਤਾ ਰਿਹਾ, ਕਿਉਂਕਿ ਲਗਾਤਾਰ ਪਾਣੀ ਵੱਧ ਰਿਹਾ, ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਤੇ ਅਜੇ ਤੱਕ ਜੋ ਪਾੜ ਪਏ ਸੀ ਉਹ ਵੀ ਪੂਰੇ ਨਹੀਂ ਜਾ ਸਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਪੰਤਾਲੀ ਸੌ ਏਕੜ ਦੇ ਵਿੱਚ ਪਾਣੀ ਹੈ ਜਿਹੜਾ ਭਰ ਚੁੱਕਿਆ, ਫਸਲਾਂ ਬਰਬਾਦ ਹੋ ਚੁੱਕੀਆਂ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਆਏ ਸਾਲ ਹੀ ਸਾਡੇ ਨਾਲ ਅਜਿਹਾ ਹੁੰਦਾ ਵਾ ਤੇ ਅਸੀਂ ਹੁਣ ਤਾਂ ਜੋ ਸਾਡੀਆਂ ਫਸਲਾਂ ਨੇ ਉਹ ਵੱਢਣ ਦੇ ਕਿਨਾਰੇ ਪਹੁੰਚੀਆਂ ਸੀ, ਪਰ ਉਹ ਵੀ ਬਰਬਾਦ ਹੋ ਚੁੱਕੀਆਂ, ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਵਾ। ਤਾਂ ਇਹ ਤਸਵੀਰਾਂ Goindwal Sahib ਦੇ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਈ ਪਿੰਡਾਂ ਦੀ ਫਸਲ ਹੈ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਹੇਠ ਦਬ ਗਈ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕਿਸ਼ਤੀਆਂ ਦੇ ਜ਼ਰੀਏ ਇਹ ਲੋਕ ਨੇ ਜਿਹੜੇ ਆਪੋ ਆਪਣੇ ਟਿਕਾਣਿਆਂ ਤੇ ਵੀ ਪਹੁੰਚਦੇ ਨਜ਼ਰ ਆ ਰਿਹਾ। ਖੇਤਾਂ ਦੇ ਵਿੱਚ ਦੂਰ ਦੂਰ ਤੱਕ ਪਾਣੀ ਹੀ ਪਾਣੀ ਖੜਾ ਨਜ਼ਰ ਆ ਰਿਹਾ। ਤਾਂ ਪਾੜ ਦੇ ਕਾਰਨ ਦੱਸ ਦਈਏ ਕਿ ਜੋ ਇਹ ਨੁਕਸਾਨ ਹੋ ਰਿਹਾ ਵਾ, ਬਿਆਸ ਦਰਿਆ ਦੇ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮਚਾਈ ਆ। ਤਾਂ ਦੇਖ ਸਕਦੇ ਹੋ ਕਿ ਕਿਸ ਕਦਰ ਪਾਣੀ ਹੈ ਜਿਹੜਾ ਇੱਥੇ ਭਰਿਆ ਹੋਇਆ ਨਜ਼ਰ ਆ ਰਿਹਾ ਵਾ ਤੇ ਜ਼ਮੀਨਾਂ ਨੇ ਜਿਹੜੀਆਂ ਜੋ ਫਸਲਾਂ ਨੇ ਉਹ ਪਾਣੀ ਦੇ ਹੇਠ ਦੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਸਾਡੀ ਫਸਲ ਹੈ ਜਿਹੜੀ ਉਹ ਪੱਕਣ ਦੇ ਕਿਨਾਰੇ ਪਹੁੰਚ ਚੁੱਕੀ ਸੀ ਤੇ ਕੁਝ ਸਮੇਂ ਤੱਕ ਅਸੀਂ ਆਪਣੀ ਫਸਲ ਨੂੰ ਵੱਢਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਨੁਕਸਾਨ ਹੋਇਆ। ਪਾਣੀ ਦੇ ਕਾਰਨ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਤਾਂ ਇਹ ਤਸਵੀਰਾਂ Goindwal Sahib ਦੇ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਥੇ ਪਾਣੀ ਹੈ ਜਿਹੜਾ ਉਹ ਭਰਿਆ ਹੋਇਆ ਨਜ਼ਰ ਆ ਰਿਹਾ ਤੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਵੀ ਸ਼ੁਰੂ ਕੀਤੇ ਗਏ ਨੇ, ਪਰ ਇਸੇ ਵਿਚਕਾਰ ਜੋ ਲਗਾਤਾਰ ਪਹਾੜੀ ਖੇਤਰ 'ਚ ਮੀਂਹ ਪੈ ਰਿਹਾ, ਉਸ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਜਿਸ ਕਾਰਨ ਡੈਮਾਂ ਦੇ ਗੇਟ ਵੀ ਖੋਲ੍ਹੇ ਜਾ ਰਹੇ। ਤੇ ਇਸੇ ਦਰਮਿਆਨ ਤਰਨਤਾਰਨ ਅਤੇ ਕਪੂਰਥਲੇ ਜ਼ਿਲ੍ਹੇ ਦੇ ਮੰਡ ਖੇਤਰ ਦੇ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋ ਰਿਹਾ। ਤਾਂ ਦੱਸ ਦਈਏ ਕਿ Goindwal Sahib ਦੇ ਮੰਡ ਖੇਤਰ ਦੇ ਪਿੰਡ ਧੁੰਦਾ ਮਿਆਣੀ ਅਤੇ Goindwal Sahib ਦੀ ਪੰਤਾਲੀ ਸੌ ਏਕੜ ਦੇ ਕਰੀਬ ਜੋ ਜ਼ਮੀਨ ਹੈ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ, ਜਿਸ ਕਾਰਨ ਕਿਸਾਨਾਂ ਦੇ ਚਿਹਰੇ ਵੀ ਮੁਰਝਾਏ ਹੋਏ ਆ। ਉੱਥੇ ਹੀ ਇਸ ਸੰਬੰਧੀ ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਦਾ ਕੀ ਕੁਝ ਕਹਿਣਾ ਸੀ ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਥੇ ਪਾਣੀ ਹੈ ਜਿਹੜਾ ਖੇਤਾਂ 'ਚ ਭਰਿਆ ਹੋਇਆ ਨਜ਼ਰ ਆ ਰਿਹਾ।
ਇਹ ਸਾਡਾ ਜੀ ਆਏ ਸਾਲ ਹੀ ਹੋਈ ਜਾਂਦਾ ਜੀ, ਕਿਤੇ ਇੱਕ ਅੱਧਾ ਸਾਲ ਕਿਤੇ ਨਿਕਲ ਗਿਆ ਨਿਕਲ ਗਿਆ, ਨਹੀਂ ਤੇ ਇਹੋ ਹੀ ਹਾਲ ਆ ਆਏ ਸਾਲ ਹੀ। ਤੇਈ 'ਚ ਹੋਇਆ, ਸਾਡੇ ਕੋਠੇ ਕਾਠੇ ਸਭ ਸੋਲਰ ਮੰਡ ਇੰਜਣ ਮੋਟਰਾਂ ਸਭ ਡੁੱਬੀਆਂ ਪਈਆਂ ਵਾ। ਹੁਣ ਤੇ ਹੁਣ ਉਹ ਹਾਲ ਆ, ਅਜੇ ਤੇਈ ਵਾਲਾ ਤਾਂ ਸਿੱਧੇ ਨਹੀਂ ਹੋਏਗਾ। ਉਦੋਂ ਸਾਰੀਆਂ ਲਾਈਨਾਂ ਲੂਣਾ ਦੁਬਾਰਾ ਖੰਭੇ ਲਵਾ ਕੇ ਸਾਰਾ ਕੁਝ ਕਰਾ ਕੇ ਲਾਈਨਾਂ ਚਾਲੂ ਕਰਾਈਆਂ ਸੀ, ਤੇ ਹੁਣ ਫੇਰ ਉਹੀ ਹਾਲ ਆ, ਜਿਹੜਾ ਦਸ ਦਸ ਫੁੱਟ ਪਾਣੀ ਆ ਲੈਣ ਵਾਲੇ ਥਾਂ ਘੱਟੋ ਘੱਟ ਕਿੱਥੇ ਬਹਿਣੇ, ਕੋਠਿਆਂ ਦੇ ਅੱਧ ਅੱਧ ਤੋਂ ਤਾਂ ਟੱਪਿਆ ਪਾਣੀ।
ਕਈਆਂ ਕੋਠਿਆਂ ਦੇ ਉੱਤੇ, ਕਈ ਕੋਠੇ ਉਦੋਂ ਦੇ ਤੇਈ ਦੇ ਟੇਢੇ ਹੋਏ ਜਿਹੜੇ ਅਜੇ ਤੱਕ ਕਿਸੇ ਕੋਲ ਬਣੇ ਨਹੀਂ, ਦੁਬਾਰਾ ਕਿੱਥੋਂ ਬਣਨਗੇ?
ਕੋਈ ਬੈਕਾਂ ਵੀ ਹੈਗੀਆਂ ਅੰਦਰ?
ਬੈਕਾਂ ਵੀ ਹੈਗੀਆਂ।
ਬੈਕਾਂ ਵੀ ਲੋਕਾਂ ਨਿਕਲੇ ਲੋਕ ਕਿ ਕਿਸ ਤਰ੍ਹਾਂ?
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੈ ਜੀ, ਵਿੱਚੇ ਹੀ ਆ ਜੀ। ਬੈਕਾਂ ਵਾਲਿਆਂ ਦਾ ਕੱਲ ਪਰਸੋਂ ਵੀ ਆਉਣ ਡਈ ਸੀ ਉਹਨਾਂ ਦੀ, ਮਤਲਬ ਉਹ ਵੀ ਬੈਕਾਂ ਦੇ ਵਿੱਚ ਹੀ ਆ। ਹੁਣ ਕਿੱਧਰ ਜੀਆ ਜੰਤ ਮਾਲ ਡੰਗਰ ਕਿੱਥੇ ਖੜਨਗੇ? ਦ- ਦਾਣਾ ਫੱਕਾ ਸਾਰਾ ਕੁਝ ਵਿੱਚੇ ਹੀ ਆ ਉਹਨਾਂ ਦਾ।
ਗਾਉਂ
ਇਹ ਤਿੰਨਾਂ ਪਿੰਡਾਂ ਦਾ ਪੰਤਾਲੀ ਸੌ ਏਕੜ ਜ਼ਮੀਨ ਆ ਜੀ, ਸਾਰੀ ਉਪਜਾਊ ਆ ਜੀ। ਕਿਤੇ ਮਰਲਾ ਪੈਲੀ ਦਾ ਨਹੀਂਗਾ ਜਿਹੜਾ ਵੀ ਨਹੀਂ ਉਪਜਾਊ। ਖਾਦਾਂ, ਦਵਾਈਆਂ, ਸਾਰਾ ਖਰਚਾ ਜ਼ਿਮੀਂਦਾਰ ਲਾ ਬੈਠਾ ਵਾ। ਇੱਕ ਕੰਬਾਈਨ ਦੀ ਵਢਾਈ ਦੇਣੀ ਆ ਤੇ ਫਸਲ ਜ਼ਿਮੀਂਦਾਰ ਦੇ ਘਰ ਆ ਜਾਣੀ ਆ ਜੀ। ਤੇ ਸਰਕਾਰਾਂ ਦਾ ਤੇ ਇਹ ਅਸੀਂ ਚਾਹੁੰਦੇ ਆ ਵੀ ਜੇ ਤੇ ਇਹਨਾਂ ਇਤਨਾ ਹੀ ਰੱਖਣਾ ਪਾਣੀ ਦਾ ਤੇ ਸਾਨੂੰ ਸਾਡਾ ਮੁਆਵਜ਼ਾ ਦਿੱਤਾ ਜਾਵੇ, ਬਣਦਾ ਹੱਕ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ। ਤੇ ਜਿਹੜਾ ਨੁਕਸਾਨ ਆ, ਨੁਕਸਾਨ ਤੁਹਾਡੇ ਸਾਹਮਣੇ ਤੁਸੀਂ ਵੇਖ ਲਓ ਜੀ, ਮੋਟਰਾਂ ਵਿੱਚ ਆ ਡੁੱਬ ਗਈਆਂ, ਕੋਠੇ ਢਹਿ ਗਏ ਆ, ਲੈਣ ਖੰਭੇ ਵਿੰਗੇ ਹੋ ਗਏ ਆ। ਕਿਸੇ ਅਧਿਕਾਰੀ ਨੇ ਸਾਡੀ ਬਾਅਦ ਚ ਵੀ ਨਹੀਂ ਬਾਤ ਪੁੱਛਣੀ। ਅਸੀਂ ਕੋਲੋਂ ਪੈਸੇ ਲੈ ਕੇ ਬਿਜਲੀ ਵਾਲਿਆਂ ਨੂੰ ਦੇ ਕੇ ਆਪਦੇ ਖਰਚੇ ਤੇ ਉਹ ਵੀ ਖੰਭੇ ਸਿੱਧੇ ਕਰਾਉਣੇ ਆ ਜੀ। ਮੰਗ ਸਾਡੀ ਇਹੋ ਹੀ ਆ ਵੀ ਸਾਡਾ ਜਾਂ ਤੇ ਇਹਦਾ ਕੋਈ ਹੱਲ ਕੀਤਾ ਜਾਵੇ ਤੇ ਜਿਹੜੀ ਵੀਰ ਜੀ ਨੇ ਪਾਲਿਸੀ ਦੱਸੀ ਆ, ਫਿਰ ਉਹ ਪਾਲਿਸੀ ਲਿਆ ਕੇ ਤੇ ਸਾਨੂੰ ਪੈਸੇ ਦੇ ਦੇਣ ਤੇ ਆਪਦਾ ਬਣਾਈ ਜਾਣ ਜੀ।
ਇਹ ਸਾਰਾ ਕਰਜ਼ਾ ਕੁਰਜ਼ਾ ਲੈ ਕੇ ਬੀਜੀ ਕਿਸ ਤਰ੍ਹਾਂ?
ਕਰਜ਼ਾ ਜੀ, ਕਰਜ਼ਾ ਲੈ ਕੇ ਹੁਣ ਬੀਜਾਂਗੇ। ਹੁਣ ਤੁਸੀਂ ਕਿਹੜੀ ਫਸਲ ਬੀਜਣੀ ਆ ਜੀ? ਹੁਣ ਜ਼ਿਮੀਂਦਾਰ ਕੋ ਕੀ ਆ ਜਿਹੜਾ ਘਰ ਪੂ- ਪੂੰਜੀ ਲਾ ਲਈ ਆ, ਕਿਸੇ ਨੇ ਠੇਕੇ ਤੇ ਲਈ ਆ, ਕਿਸੇ ਦੀ ਮਾਲਕੀ ਆ ਜੀ, ਆਪਦਾ ਜੂਨ ਗੁਜ਼ਾਰਾ ਕਰਦਾ। ਮਾਲ ਡੰਗਰ ਆ ਤੁਹਾਡੇ ਸਾਹਮਣੇ ਆ, ਵੇਖੋ ਜੀ, ਆ ਪੱਠੇ ਆ। ਇਹ ਉੱਚੀ ਪੈਲੀ ਆ ਬਹੁਤ, ਪੰਜ ਫੁੱਟ ਦਸ ਫੁੱਟ ਦਰਿਆ ਤੋਂ ਉੱਚੀ ਆ। ਇੱਥੇ ਲੈ ਵੇਖੋ ਜੀ, ਦਸ ਦਸ ਫੁੱਟ ਪਾਣੀ ਆ। ਜ਼ਿਮੀਂਦਾਰ ਤੇ ਮਾਰਿਆ ਗਿਆ ਜੀ।
ਪਾਣੀ ਵੱਧ ਰਿਹਾ ਰੋਜ਼?
ਪਾਣੀ ਰੋਜ਼ ਵੱਧਦਾ ਜੀ।
ਅੱਜ ਵੀ ਵਧਿਆ ਕੋਈ?
ਅੱਜ ਵੀ ਵਧਿਆ ਜੀ ਪਾਣੀ, ਇੱਕ ਫੁੱਟ ਫੇਰ ਵੱਧ ਗਿਆ। ਥੋੜਾ ਜਿਹਾ ਪਾਣੀ ਟੁੱਟਾ ਸੀ ਕੱਲ, ਗਾੜੀ ਬੰਨ ਟੁੱਟ ਗਿਆ ਜੀ, ਭੈੜਾਂ ਨੂੰ ਪਾਣੀ ਸਿੱਧਾ ਹੋ ਗਿਆ। ਉਹ ਬੰਨ ਅੱਜ ਬੰਨਣ ਡਈ ਆ ਮਸ਼ੀਨ, ਜੇ ਉਹ ਵੱਜ ਗਿਆ ਫੇਰ ਪਾਣੀ ਇੱਥੇ ਚੜਨਾ ਸ਼ੁਰੂ ਹੋ ਜਾਣਾ ਜੀ।
ਪੰਦਰਾਂ ਦਿਨਾਂ ਤੋਂ ਲਗਾਤਾਰ ਪਾਣੀ ਆ ਰਿਹਾ ਜੀ, ਬਹੁਤ ਜ਼ਿਆਦਾ, ਕਦੇ ਦਸ ਫੁੱਟ, ਕਦੇ ਚਾਰ ਫੁੱਟ, ਪੰਜ ਫੁੱਟ, ਮਤਲਬ ਲਗਾਤਾਰ ਜਿਹੜਾ ਪੰਦਰਾਂ ਦਿਨਾਂ ਤੋਂ ਪਾਣੀ ਵਗ ਰਿਹਾ ਤੇ ਸਾਰੀ ਫਸਲ ਜਿਹੜੀ ਆ ਬੁਰੀ ਤਰ੍ਹਾਂ ਤਬਾਹ ਹੋ ਗਈ ਆ। ਝੋਨੇ ਹੁਣ ਇੱਕ ਹਿਸਾਬ ਦੇ ਸਾਰੀਆਂ ਖਾਦਾਂ ਦਵਾਈਆਂ ਪਾ ਕੇ ਮਤਲਬ ਪੱਕਣ ਦੇ ਕਿਨਾਰੇ ਹੀ, ਪੱਕੀ ਫਸਲ ਤੇ ਪਾਣੀ ਆਇਆ ਜੀ ਤੇ ਬਹੁਤ ਵੱਡਾ ਕਿਸਾਨਾਂ ਦਾ ਨੁਕਸਾਨ ਹੋਇਆ। ਅਸੀਂ ਚਾਹੁੰਦੇ ਆ ਸਰਕਾਰ ਇਹਦੀ ਸਪੈਸ਼ਲ ਗਦਾਵਰੀ ਕਰਕੇ ਤੇ ਘੱਟੋ ਘੱਟ ਰੁਪਈਏ ਪੰਜਾਹ ਹਜ਼ਾਰ ਰੁਪਈਆ ਜਿਹੜਾ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ, ਜਾਂ ਫਿਰ ਅਸੀਂ ਚਾਹੁੰਦੇ ਆ ਵੀ ਇਹ ਇਹਨੂੰ ਨਹਿਰ ਦੀ Goindwal Sahib ਤੋਂ ਲਾ ਕੇ ਹਰੀਕਿਆਂ ਤੱਕ ਇਹਨੂੰ ਨਹਿਰ ਦੀ ਸ਼ਕਲ ਦੇ ਕੇ ਤੇ ਜਿਹੜੀ ਅੰਦਰ ਨਹਿਰ ਦੇ ਜ਼ਮੀਨ ਆਵੇ ਉਹ ਕਿਸਾਨਾਂ ਨੂੰ ਪੈਸੇ ਦਿੱਤੇ ਜਾਣ, ਜਿਹੜੀ ਬਾਹਰ ਰਹਿ ਦੇ ਜ਼ਮੀਨ ਉਹ ਵਾਹੀਯੋਗ ਬਹੁਤ ਵਧੀਆ ਜ਼ਮੀਨ ਬਣ ਸਕਦੀ ਆ, ਕਿਉਂਕਿ ਮਾਝੇ ਨਾਲੋਂ ਵੀ ਚੰਗੀ ਜ਼ਮੀਨ ਆ। ਇੱਥੇ ਥੋੜਾ ਬੋਰ ਕੀਤਿਆਂ ਪਾਣੀ ਨਿਕਲ ਜਾਂਦਾ, ਉੱਤੇ ਕਿੱਲੇ ਅੱਧੇ ਕਿੱਲੇ ਵਾਲੇ ਕੋਲ ਬੋਰ ਵੀ ਨਹੀਂ ਕਰਾਇਆ ਜਾਂਦਾ ਤੇ ਇੱਥੇ ਇੰਜਣ ਵੀ ਪਾਣੀ ਚੁੱਕਦੇ ਆ। ਇਸ ਕਰਕੇ ਬਹੁਤ ਵਧੀਆ ਉਪਜਾਊ ਜ਼ਮੀਨ ਆ ਤੇ ਇਹ ਸਰਕਾਰ ਇਹ ਬੰਨੇ ਧਿਆਨ ਦੇਵੇ। ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸ਼ਹਿਰਾਂ 'ਚ ਲਿਆਂਦੀ ਜਾਂਦੀ ਆ, ਉਹ ਇੱਥੇ ਲੈ ਆਉਣ ਮੰਡ 'ਚ। ਅਸੀਂ ਹਰ ਸਾਲ ਇੱਥੇ ਅਹ, ਡੁੱਬਦੇ ਆ ਤੇ ਸਾਨੂੰ ਬਚਾਇਆ ਜਾਵੇ ਕਿਸੇ ਢੰਗ ਤਰੀਕੇ ਨਾਲ, ਇਹਦਾ ਕੋਈ ਪੱਕਾ ਪ੍ਰਬੰਧ ਜਿਹੜਾ ਪਾਣੀ ਦਾ ਕੀਤਾ ਜਾਵੇ। ਇਹ ਜਿਹੜੇ ਸਾਰੇ ਪਿੰਡ ਇਹ ਚਾਹੁੰਦੇ ਆ ਵੀ ਇਹਦਾ ਕੋਈ ਪੱਕਾ ਪ੍ਰਬੰਧ ਹੋਵੇ, ਨਹੀਂ ਤਾਂ ਹਰ ਸਾਲ ਮਤਲਬ ਜਿਹੜਾ ਬੜਾ ਤਕੜਾ ਨੁਕਸਾਨ ਹੁੰਦਾ ਜੀ।
ਜਿਹੜਾ ਮੁਆਵਜ਼ਾ ਉਹਦੇ ਅੱਗੇ ਫਸਲ ਦਾ ਨੁਕਸਾਨ ਹੋਇਆ, ਕਿੰਨਾ ਕੁ ਮੁਆਵਜ਼ੇ ਦੀ ਮੰਗ ਕਰਦੇ ਹੋ?
ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਚਾਹੀਦਾ, ਸੱਠ ਸੱਤਰ ਹਜ਼ਾਰ ਦਾ ਝੋਨਾ ਜਿਹੜਾ ਇੱਕ ਕਿੱਲੇ ਦਾ ਨਿਕਲਦਾ ਤੇ ਅਸੀਂ ਚਾਹੁੰਦੇ ਵੀ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਇੱਕ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ।